ਉਹ ਵਾਲ ਵਾਪਸ ਲਾ ਦੇ ਮੇਰੇ।
ਵਾਲ ਵਾਪਸ ਲੱਗਦੇ ਵੇਖੇ ਤੂੰ?
ਤੇ ਛਿੱਤਰ ਲੱਗਦੇ ਵੇਖੇ ਤੂੰ? ਓ ਹੈਲੋ, ਓਏ ਹੈਲੋ, ਹੈਲੋ।
ਹੈਲੋ ਹੈਲੋ, ਹਾਂਜੀ ਹਾਂਜੀ ਉਸਤਾਦ ਜੀ, ਅ, ਹੈਲੋ। ਹੈਲੋ, ਬੋਲ ਨਹੀਂ।
ਓਏ ਇੱਧਰ, ਓਏ ਇੱਧਰ ਗੱਲ ਸੁਣ, ਸੁੱਤਾ ਪਿਆ।
ਉਹ ਅੱਛ- ਉਹ ਹਾਂ, ਤੂੰ ਟਾਈਮ ਹੈ ਨਹੀਂਗਾ, ਜਾ।
ਉਹ ਤੇਰੇ ਕੋਲ ਸੁੱਤੇ ਪਏ ਟਾਈਮ ਹੈ ਨਹੀਂ। ਉਹ ਚੱਲ ਉੱਠ, ਗਾਹਕ ਨੂੰ ਬੈਠਣ ਦੇ।
ਉਹ ਯਾਰ ਟਾਈਮ ਹੈ ਨਹੀਂਗਾ ਤੈਨੂੰ ਕਿਹਾ।
ਟਾਈਮ ਹੈ ਨਹੀਂ, ਤੇਰਾ ਉਸਤਾਦ ਆਇਆ ਨਾ ਤੇ ਤੇਰਾ ਸਾਰੇ ਟਾਈਮ ਲੱਗ ਜਾਣੇ ਆ। ਪਿਆ ਇੱਥੇ, ਚੱਲ ਇੱਧਰ ਆ। ਕੰਮ ਕਰਨ ਦਾ ਕੋਈ ਹੈ ਹੀ ਨਹੀਂ ਇਹਨਾਂ ਨੂੰ, ਕੰਮ ਕਿਵੇਂ ਕਰਨਾ। ਆ ਕੀ ਕੀਤਾ?
ਕਿਹੜੇ ਇਹ ਰੱਬ ਨੂੰ ਪੁੱਛ ਕੀ ਕੀਤਾ, ਮੈਂ ਕੀ ਕੀਤਾ ਇਹ?
ਉਹ ਰੱਬ ਨੂੰ ਕਿਉਂ ਪੁੱਛਾਂ?
ਜਿਹਨੇ ਮੂੰਹ ਲਾਇਆ ਹੋਰ।
ਉਹ ਮੈਂ ਮੂੰਹ ਦੀ ਗੱਲ ਨਹੀਂ ਕਰਦਾ, ਆ ਮੈਂ ਦਾੜੀ ਦੀ ਗੱਲ ਕਰਦਾ ਜਿਹੜੀ ਤੂੰ ਬਣਾਈ ਆ।
ਅੱਛਾ, ਤੇ ਜਿਹੜਾ ਰੱਬ ਨੇ ਬਣਾਇਆ ਉਹ ਬਹੁਤ ਸੋਹਣਾ ਬਣਾਇਆ, ਮੈਂ ਦਾੜੀ ਮ- ਮਾੜੀ ਬਣਾਈ ਹੈ ਤੈਨੂੰ।
ਉਹ ਤੇਰੇ ਨਾਲ ਸੋਹਣਾ ਬਣਾਇਆ, ਤੂੰ ਆਪਦਾ ਮੂੰਹ ਵੇਖਿਆ ਕਦੀ?
ਹੂੰ
ਕਮਾਲ ਦੀ ਗੱਲ ਆ। ਆ ਦਾੜੀ ਨੂੰ ਕੀ ਕੀਤਾ?
ਵੇਖਿਆ ਕਦੀ ਦਾੜੀ ਨੂੰ ਕੀ ਕੀਤਾ? ਕ- ਕੱਟੀ ਹੈ ਕ- ਹੈਂ?
ਉਹ ਕੱਟੀ ਆ, ਉਹ ਐ ਕੱਟਦਾ ਹੁੰਦਾ ਕੋਈ ਦਾੜੀ? ਤੈਨੂੰ ਪਤਾ ਹੀ ਨਹੀਂ ਕਿਵੇਂ ਕੱਟਣੀ ਹੈ, ਗਾਹਕ ਦਾ ਪਤਾ ਹੀ ਕੋਈ ਨਹੀਂ ਵੀ ਇੰਨੇ ਚਿਰ ਦੇ ਗਾਹਕ ਆਉਂਦੇ, ਗਾਹਕ ਦੀ ਦਾੜੀ ਕਿਵੇਂ ਕੱਟਣੀ ਹੈ।
ਕਟਾ ਕੇ ਕਦੋਂ ਗਿਆ ਸੀ?
ਪਰਸੋਂ।
ਆ ਤੇ ਪਰਸੋਂ ਤੇ ਉਹ ਚੇਤਾ ਤੈਨੂੰ ਅੱਜ ਆ ਕਿੰਨੇ ਸ਼ੀਸ਼ੇ ਲੱਗੇ, ਉਦੋਂ ਮੈਨੂੰ ਕਹਿੰਦਾ ਵੀ ਇਦਾਂ ਕੱਟਣੀ ਤੇ ਇਦਾਂ ਨਹੀਂ ਤੇ ਉਦਾਂ ਕੱਟਣੀ ਹੈ।
ਉਹ ਸ਼ੀਸ਼ੇ ਲੱਗੇ, ਮੈਂ ਤੈਨੂੰ ਆ ਕੇ ਦੱਸਤਾ ਵੀ ਮੇਰੀ ਦਾੜੀ ਇੰਨੀ ਇੰਨੀ ਕੱਟਣੀ ਆ ਤੇ ਬਸ ਆ ਇੰਨੀ ਇੰਨੀ, ਤੈਨੂੰ ਗਰਾਈ ਨਹੀਂ ਸੀ ਇੰਨੀ ਇੰਨੀ ਕੱਟਣੀ ਆ ਤੇ ਤੂੰ ਇੰਨੀ ਇੰਨੀ ਛੱਡੀ ਬਸ ਉੱਤੇ, ਬਾਕੀ ਸਾਰੀ ਕੱਟਤੀ। ਮੈਨੂੰ ਤਾਂ ਸਿਆਣ ਦਾ ਕੋਈ ਨਹੀਂ। ਉਹ ਮੈਂ ਘਰੇ ਗਿਆ, ਕੋਈ ਕੁੱਤਾ ਪੈ ਗਿਆ ਮੈਨੂੰ।
ਅੱਛਾ, ਅੱਗੇ ਸ਼ੇਰ ਪੈਂਦਾ ਸੀ।
ਉਹ ਸ਼ੇਰ ਨਹੀਂ ਪੈਂਦਾ ਸੀ, ਜਿਹੜਾ ਕੁੱਤਾ ਜਾਣਦਾ ਸੀਗਾ, ਉਹ ਮੇਰਾ ਰੱਖਿਆ ਕੁੱਤਾ, ਐਡਾ ਪਾਲਤੂ ਕੁੱਤਾ, ਉਹ ਮੈਨੂੰ ਪੈ ਗਿਆ।
ਉਹ ਤੂੰ ਸ਼ੁਕਰ ਕਰ ਵੀ ਤੈਨੂੰ ਕੁੱਤਾ ਪੈ ਗਿਆ, ਨਹੀਂ ਤੇ ਜਿੱਡਾ ਕਿ ਤੇਰੀ ਉਹ ਗਾਤ ਦਾ ਬਜਟ ਹੈ ਨਾ, ਤੇ ਤੈਨੂੰ ਤੇ ਚੰਗੇ ਖਾਨਦਾਨ ਦਾ ਕੁੱਤਾ ਨਾ ਪਵੇ ਤੈਨੂੰ ਤਾਂ।
ਚੰਗੇ ਖਾਨਦਾਨ, ਤੇਰਾ ਖਾਨਦਾਨ ਕਿਹੜਾ?
ਉਹ ਸ਼ਰੀਫ ਹੋਣਾ ਜਿਹੜਾ ਪੈ ਗਿਆ। ਹਾਂ,
ਤੇਰਾ ਖਾਨਦਾਨ ਕਿਹੜਾ? ਤੂੰ ਮੈਨੂੰ ਕੁੱਤੇ ਦੇ ਖਾਨਦਾਨ ਨੂੰ ਪੱਖ ਪਰਚੀ ਜਾਂਦਾ, ਬਸ ਕਮਾਲ ਦੀ ਗੱਲ ਆ। ਉਹ ਮੈਂ ਤਾਂ ਉਹ ਛੱਡ ਕੁੱਤੇ ਨੂੰ, ਮੈਂ ਦਾੜੀ ਕਟਾਈ ਸੀ ਵੀ ਸਕੂਲ ਜਾਣਾ ਹੈ, ਛੁੱਟੀਆਂ ਤੋਂ ਬਾਅਦ ਸਕੂਲ ਲੱਗਣੇ ਆ, ਮੈਂ ਮਾੜਾ ਮੋਟਾ ਚੰਗਾ ਲੱਗੂਗਾ, ਤੇ ਮੈਂ ਦਾੜੀ ਕਟਾਈ ਗਿਆ ਸੀ ਤੇਰੇ ਤੋਂ। ਉਹ ਮੈਨੂੰ ਜ਼ਿਆਦਾ ਦਿਨ ਮੇਰੇ ਹੈੱਡਮਾਸਟਰ ਨੇ ਨਹੀਂ ਸਿਆਣਿਆ। ਉਹ ਮੈਨੂੰ ਕੱਲ ਦਾ ਪਰਸੋਂ ਦਾ ਐਂ ਪਈ ਜਾਂਦਾ ਟੁੱਟ ਟੁੱਟ ਕੇ, ਆਓ ਜਾ ਆ ਜਾ, ਮੈਨੂੰ ਹ- ਹਾਜ਼ਰੀ ਨਹੀਂ ਲਾਉਣ ਦਿੰਦਾ ਉੱਥੇ।
ਉਹ ਕਰਤੂਤਾਂ ਵੇਖ ਕੇ ਨਹੀਂ ਲਾਉਣ ਦਿੰਦਾ ਹੁਣ।
ਉਹ ਕਰਤੂਤਾਂ ਮੇਰੀਆਂ ਕਰਤੂਤਾਂ ਨਹੀਂ ਕਰਦਾ, ਮੇਰੀ ਗਾ ਘਰੇ ਜਾ ਕੇ ਗੱਲ, ਘਰ ਵਾਲੀ ਗੱਲ ਨਹੀਂ ਸੁਣਦੀ। ਘਰ ਵਾਲਿਆਂ ਦੀ ਪਤਾ ਨਹੀਂ ਕਿਹੜਾ ਬੰਦਾ ਆ ਗਿਆ। ਉਹ ਮੈਂ ਉਹਨੂੰ ਕਿਹਾ, ਜੇ ਅੱਗੇ ਕਹੀਦਾ ਸੀ ਇੱਕ ਕੰਮ ਤੇ ਦਸ ਕਰ ਦਿੰਦੀ ਸੀ, ਹੁਣ ਦਸ ਵਾਰੀ ਕਹੀਦਾ ਇੱਕ ਕੰਮ ਨਹੀਂ ਕਰਦੀ।
ਤੇ ਫਿਰ ਹੁਣ ਫਿਰ ਕੀ?
ਫੇਰ ਹੁਣ ਕੀ ਆ ਦਾੜੀ ਆ ਸਾਰੀ ਦਾੜੀ ਦੀ ਕਰਕੇ ਹੋਇਆ ਆ। ਦਾੜੀ ਜਿਹੜੀ ਆ ਤੂੰ ਕੱਟੀ ਆ, ਉਹ ਦਾ- ਤੂੰ ਦਾੜੀ ਲਾ ਮੇਰੀ ਵਾਪਸ ਬਸ।
ਨਹੀਂ ਕੀ
ਉਹ ਵਾਲ ਵਾਪਸ ਲਾ ਦੇ ਮੇਰੇ।
ਵਾਲ ਵਾਪਸ ਲੱਗਦੇ ਵੇਖੇ ਤੂੰ?
ਤੇ ਛਿੱਤਰ ਲੱਗਦੇ ਵੇਖੇ ਤੂੰ? ਜੇ ਤੇਰੀਆਂ ਕਰਤੂਤਾਂ ਨਾ ਛਿੱਤਰਾਂ ਤੋਂ ਨਹੀਂ ਕੋਈ ਬਚਾ ਸਕਦਾ।
ਨਹੀਂ ਤੇ ਇਹਦੇ ਵਿੱਚ ਛਿੱਤਰ ਕਿਵੇਂ ਆ ਗਏ?
ਉਹ ਇਹਦੇ ਵਿੱਚ ਛਿੱਤਰ ਨਹੀਂ ਆਏਗੇ, ਛਿੱਤਰਾਂ ਵਿੱਚ ਤੂੰ ਆਉਣਾ ਹੈ ਜਦੋਂ ਪੈਣ ਲੱਗੇ। ਇਹਦੇ ਵਿੱਚ ਛਿੱਤਰ ਕਿਵੇਂ ਆ ਗਏ ਆ? ਤੂੰ ਵਾਲ ਲਾ ਬਸ ਮੇਰੇ ਇੱਧਰ।
ਵਾਲ ਵਾਪਸ ਦਾੜੀ ਦੇ ਵਾਪਸ ਲਾਵਾਂ?
ਉਹ ਦਾੜੀ ਦੇ ਲਾਉਣੇ ਆ, ਹੋਰ ਕਰੇਲਿਆਂ ਦੇ ਲਾਉਣੇ ਆ?
ਉਹ ਉਹ ਕਿ- ਕਿਹੜੇ ਕਿਹੜਾ ਹੇਅਰ ਡਰੈਸਰ ਵਾਲ ਵਾਪਸ ਲਾਉਂਦਾ? ਕਿਸੇ ਨੂੰ ਮੈਨੂੰ ਨਹੀਂ ਵਾਲ ਵਾਪਸ ਲਾਉਣੇ ਆਉਂਦੇ।
ਉਹ ਕਮਾਲ ਦੀ ਗੱਲ ਆ, ਅੱਧਾ ਕੰਮ ਹੀ ਉਹ ਜੇ ਤੇਰੇ ਵਰਗੇ ਡਾਕਟਰ ਹੋਣ ਨਾ, ਅੱਧਾ ਕੰਮ ਸਿੱਖਿਆ ਹੋ ਤੇ ਮਰੀਜ਼ ਦਾ ਢਿੱਡ ਪਾੜ ਕੇ ਬਹਿ ਜਾਣ ਤੇ ਬਾਅਦ ਚ ਸਿਉਣਾ ਨਾ ਆਵੇ ਤੇ ਮਰੀਜ਼ ਤਾਂ ਉੱਥੇ ਹੀ ਫੁੜਕ ਜੂ। ਉਹ ਦਾੜੀ ਲਾ ਤੂੰ ਜਿਹੜੀ ਨਾਲ ਕੱਟੀ ਗਈ ਆ ਬਸ।
ਇਹ ਕੋਈ ਇਹ ਕੋਈ ਝੋਨਾ ਵੀ ਪਾਣੀ ਛੱਡ ਕੇ ਲਾ ਦਿਆਂ ਦਾੜੀ ਲਾ ਦਾੜੀ ਲਾ।
ਪਾਣੀ ਛੱਡ ਕੇ ਲਾ, ਦਾੜੀ ਲਾਉਣੀ ਨਹੀਂ ਪੈਣੀ। ਕਿਉਂ ਜੇ ਬੰਦੇ ਰੱਖ ਲਏ ਆ, ਉਹ ਜਿਹਾ ਬੰਦਾ ਇਹ ਰੱਖਿਆ ਇੱਥੇ।
ਐ ਕਿਉਂ ਲਾਉਣੀ ਪੈਣੀ ਆ?
ਉਹ ਸਫਾਈ ਨਹੀਂ ਕੀਤੀ ਤੂੰ ਅਜੇ?
ਹਾਂ ਹਾਂਜੀ ਉਸਤਾਦ ਜੀ।
ਹਾਂ, ਕਿਵੇਂ ਗੰਦ ਪਿਆ ਉਵੇਂ?
ਉਹ ਸਫਾਈ ਕਰਤਾ ਦਿੱਤੀ ਆ ਪਾਲੀ ਉਸਤਾਦ, ਆ ਮੇਰੇ ਮੂੰਹ ਦੀ ਵੇਲਾ ਸਫਾਈ ਕਰਤੀ, ਦਾੜੀ ਕਿੱਥੇ ਯਾਰ ਮਾਰੀ ਇਹਨੇ।
ਮਾਸਟਰ ਜੀ, ਤੁਸੀਂ ਦਾੜੀ ਇਧਰੋਂ ਕਟਾਈ ਕਾਹਤੋਂ ਜੇ?
ਮੈਂ ਕਿਹਾ ਪਾਲੀ ਦਾ ਚੰਡਿਆ ਹੋਊਗਾ ਬੰਦਾ ਰੱਖਿਆ।
ਓਏ, ਇਹ ਤਾਂ ਝਾੜੂ ਪੋਚੇ ਵਾਲਾ।
ਉਹ ਝਾੜੂ ਪੋਚੇ ਵਾਲਾ ਤੂੰ ਦੱਸਿਆ ਨਹੀਂ ਓਏ।
ਤੇ ਤੂੰ ਪੁੱਛਿਆ ਨਹੀਂ?
ਉਹ ਪੁੱਛਣ ਨੂੰ ਮੈਂ ਤੈਨੂੰ
ਤੇ ਪੁੱਛਣ ਨੂੰ ਕੀ, ਤੂੰ ਆ ਕੇ ਬਹਿ ਗਿਆ, ਤੂੰ ਆ ਕੇ ਦਾੜੀ ਕੱਟ ਦੇ, ਹੁਣ ਤੇਰੇ ਮੂੰਹ ਤੇ ਪੋਚਾ ਮਾਰਨਾ ਪੈਣਾ ਚੰਗਾ ਹੀ। ਮੈਂ ਕੈਂਚੀ ਕੈਂਚੀ ਫੜ ਕੇ ਬਹਿ ਗਿਆ ਲਾ ਕੇ ਪਿਆ।
ਪੋਚੇ ਦਾ ਤਾਂ ਪਤਾ ਨਹੀਂ, ਮੇਰੇ ਤੋਂ ਪੋਚਾ ਲਵਾ ਲੇਗਾ ਤੂੰ।